ਠੇਕੇਦਾਰੀ ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਲੰਬੀਆਂ ਮਾਰ।
ਨਹੀਂ। ਬਹੁਤ ਵਧੀਆ ਬਾਈ, ਬਹੁਤ ਵਧੀਆ। ਲਓ ਬਈ, ਗੱਲਬਾਤ ਆ।
ਚੱਲ ਮਾਰ ਦੇ।
ਹਨਾ ਬਾਈ, ਆਹ ਫਲਿੱਪ ਤਾਂ ਮੈਂ ਡੇਢ 2 ਸਾਲਾਂ ਬਾਅਦ ਮਾਰੀ ਆ ਕੱਟ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਬਾਈ ਅੱਜ ਆਪਣਾ ਮਨਜਿੰਦਰ ਬਾਈ ਉਸਤਾਦ ਜੀ ਪਹੁੰਚੇ ਨੇ ਹਨਾ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਗਰਾਊਂਡ ਦੇ ਵਿੱਚ ਆਉਣ ਲਈ। ਤੇ ਬਾਈ ਆਪਣਾ ਗਰਾਊਂਡ ਦਾ ਮਾਹੌਲ ਦੇਖ ਰਹੇ ਸੀ ਵੀ ਕਿੱਦਾਂ ਦਾ ਹਨਾ, ਤੇ ਬਾਈ ਨਾਲੇ ਰਿਵਿਊ ਲੈ ਕੇ ਜਾਣਗੇ ਜਵਾਕਾਂ ਦਾ। ਤੇ ਬਾਕੀ ਹੁਣ ਬਾਈ ਨੂੰ ਆਪਾਂ ਸੂਆ ਦਿਖਾ ਰਹੇ ਸੀ, ਬਾਈ ਨੂੰ ਆਖਿਆ ਵੀ ਮਿਹਨਤ ਲਾਉਣ ਤੋਂ ਬਾਅਦ ਵੀ ਬਾਈ ਅਸੀਂ ਹਨਾ ਇੱਥੇ ਕੋਲਡ ਸ਼ਾਵਰ ਦਾ ਕੰਮ ਕਰਦਾ।
ਇਹ ਕੋਲਡ ਸ਼ਾਵਰ ਦਾ ਕੰਮ ਕਰਦਾ।
ਤੇ ਬਾਕੀ ਸਾਡੇ ਨਾਲ ਜੁੜੇ ਰਹੋ, ਅੱਜ ਕੋਈ ਨਾ ਕੋਈ ਫਲਿੱਪ ਵੀ ਮਾਰ ਕੇ ਦਿਖਾਵਾਂਗੇ, ਬਾਈ ਮਰਵਾਊਗਾ, ਕਿਉਂਕਿ ਬਾਈ ਤੋਂ ਬਿਨਾਂ ਤਾਂ ਆਪਾਂ ਮਾਰਦੇ ਵੀ ਨਹੀਂ ਹਨਾ। ਬਾਈ ਸਪੋਰਟ ਦਿੰਦਾਗਾ, ਕਿਉਂਕਿ ਸਪੋਰਟ ਵਾਲਾ ਬੰਦਾ ਹੋਣਾ ਜ਼ਰੂਰੀ ਹੈ ਬਾਈ। ਜੇ ਕਿਸੇ ਨੂੰ ਨੌਲੇਜ ਨਹੀਂ ਤਾਂ ਫਿਰ ਨਾ ਮਾਰੋ। ਅੱਜ ਕੱਟ ਸਾਲਟੋ ਲਾ ਕੇ ਦਿਖਾਵਾਂਗੇ ਤੁਹਾਨੂੰ, ਕੋਸ਼ਿਸ਼ ਕਰੂੰ। ਤੇ ਬਾਕੀ ਬਾਈ ਜਿਵੇਂ ਕਹੂਗਾ ਉਵੇਂ ਲਾ ਕੇ ਦੇਖਾਂਗੇ। ਫਰੰਟ ਵੀ ਮਾਰਨੀ ਆ ਬਾਈ? ਬਸ ਠੀਕ ਆ। ਬਸ ਠੀਕ ਆ, ਬਾਈ ਹੈਲਪ ਨਾਲ ਫਰੰਟ ਵੀ ਮਰਵਾਊਗਾ ਆਪਣੀ। ਤੇ ਥੋੜੇ ਵਾਰਮ ਅਪ ਹੋਈਏ ਹਨਾ।
ਕਾਫੀ ਮਾਰਾਂਗੇ, ਇੱਕ ਨਹੀਂ ਫਲਿੱਪ ਮਾਰਾਂਗੇ, ਕਾਫੀ ਮਾਰਾਂਗੇ।
ਬਸ ਠੀਕ ਆ ਬਾਈ, ਅੱਜ ਫਲਿੱਪਾਂ ਵਾਲੀ ਬਣੂ।
Cut back handspring salto.
ਠੀਕ ਆ ਬਾਈ।
ਠੀਕ ਆ।
ਤੇ ਕੋਸ਼ਿਸ਼ ਕਰੂੰਗਾ ਬਾਈ, ਬਹੁਤ ਟਾਈਮ ਹੋ ਗਿਆ ਨਾ, ਮੈਨੂੰ ਲੱਗਦਾ ਘੱਟੋ ਘੱਟ ਸਾਲ ਹੀ ਹੋ ਗਿਆ ਨਾ ਮਾਰੇ ਨੂੰ, ਮਾਰੀ ਨਹੀਂ ਮੈਂ।
ਕੀ? ਹਾਂ, ਤੇ ਪਿਛਲੇ ਜਨਮ ਦਿਨ ਵੇਲੇ ਮਾਰੀ।
ਪਿਛਲੇ ਜਨਮ ਦਿਨ ਮਰਵਾਈ ਸੀ ਬਾਈ ਨੇ।
ਜਿਹੜੀਆਂ ਮਾਰੀਆਂ।
ਹੁਣ ਫੇਰ ਜਨਮ ਦਿਨ ਆ ਗਿਆ ਬਾਈ 9 ਤਰੀਕ ਦਾ ਆਪਣਾ।
ਪਿਛਲੇ ਜਨਮ ਦਿਨ ਵੇਲੇ ਮੈਨੂੰ ਲੱਗਦਾ ਪਹਿਲਾਂ ਵੀ ਆਹੀ ਟਾਈਮ ਆਇਆ ਸੀ ਨਾ।
ਹਾਂ, ਨਾ ਪਹਿਲਾਂ ਅਸੀਂ ਦੁਪਹਿਰੇ ਜਿਹੇ ਆਏ ਸੀ ਨਾ ਬਾਈ, ਸਵੇਰੇ ਜਿਹੇ।
ਉਹ ਕੀ ਕਹਿੰਦੇ ਹੁੰਦੇ ਆ?
ਤੇ ਗੋਰਖੇ ਆ, ਗੋਰਖੇ ਨੂੰ ਮਿਸ ਕਰਦੇ ਆ। ਤੁਸੀਂ ਆਏ ਸੀ ਇੱਕ ਦਿਨ ਪਹਿਲਾਂ ਸੀ ਵੀ, 8 ਨੂੰ ਆਏ ਸੀ। ਜਦੋਂ ਆਪਾਂ ਕਹੇ ਵੀ ਕੱਲ ਨੂੰ ਬਈ ਮੇਰਾ ਬਰਥਡੇ ਆ, ਵੀ ਤੁਸੀਂ ਇੰਨੀਆਂ ਮਾਰ ਕੇ ਦਿਖਾਇਓ, ਤੁਸੀਂ 8 ਨੂੰ ਆਏ ਸੀਗੇ।
ਗੋਰਖੇ ਨੂੰ ਕਾਲ ਕਰਦੇ।
ਤੇ ਗੋਰਖੇ ਨੂੰ ਕਾਲ ਕਰਦੇ ਆ, ਦੇਖਦੇ ਆ ਵੀ ਕੀ ਬਣਦਾ।
ਬੰਦਾ ਥੋੜਾ ਟੈਨਸ਼ਨ ਚ ਰਹਿੰਦਾ, ਮੈਂਟਲੀ ਟੈਨਸ਼ਨ ਚ। ਇਹਨੂੰ ਕੱਢਣਾ। ਹਾਂ, ਕਿੱਥੇ ਆ?
ਉੱਥੇ ਹੀ ਆ, ਤੁਰਿਆ।
ਤੇ ਭਰਾਵਾ, ਘੰਟੇ ਪਹਿਲਾਂ ਕਿਹਾ ਸੀ ਤੂੰ ਵੀ ਮੈਂ ਬੱਸ 'ਚ ਬਹਿ ਗਿਆ।
ਉੱਥੇ ਹੀ ਆ, ਬੱਸ ਤੋਂ ਆਟੋ 'ਚ ਆ।
ਆਟੋ 'ਚ ਕਿੱਥੇ ਤੁਰਿਆ ਫਿਰਦਾ ਤੂੰ?
ਓਏ, ਆਟੋ 'ਚੋਂ ਨਿਕਲਿਆ, ਬੱਸ 'ਚ ਆਇਆ।
ਬੱਸ 'ਚ।
ਹੁਣ ਤੂੰ ਹੈ ਕਿੱਥੇ ਆ, ਪਹਿਲਾਂ ਮੈਨੂੰ ਐਂ ਦੱਸ।
ਮੈਂ ਤਾਂ ਲੁਧਿਆਣੇ ਨਿਕਲਿਆ।
ਮੈਡੀਕਲ ਉਤਰ ਜੀ।
ਘੰਟਾ ਪਹਿਲਾਂ ਕਹਿੰਦਾ ਸੀ ਨਾਲੇ ਤੂੰ।
ਫਿਰ ਮੈਂ ਤੈਨੂੰ ਕਿਹਾ ਤਾਂ ਸੀ ਵੀ ਮੈਂ ਬੱਸ 'ਚ ਬਹਿਣ ਵਾਲਾ।
ਤੂੰ ਕਿਹਾ ਬਹਿ ਗਿਆ ਮੈਂ।
ਮੈਂ ਤੈਨੂੰ ਐਂ ਕਿਹਾ ਸੀ ਮੈਂ ਵੀ ਸਾਨੂੰ ਪਹੁੰਚਾ ਦੇ ਉੱਥੇ ਹੀ।
ਬੱਸ ਤਾਂ ਕਿੰਨਾ ਟਾਈਮ ਹੀ ਉੱਥੇ ਘੁੰਮੀ ਗਈ ਆ।
ਭਰਾਵਾ, ਅਸੀਂ ਗਰਾਊਂਡ 'ਚ ਖੜੇ ਆ, ਮੈਂ ਕਿਹਾ ਚੱਲ ਆ ਗਿਆ ਹੁਣ।
ਨਹੀਂ, ਮੈਂ ਤਾਂ ਆ ਗਿਆ ਹੁਣ, ਮੈਂ ਤਾਂ ਆਈ ਜਾਂਦਾ।
ਚੱਲ ਠੀਕ ਆ।
ਠੀਕ ਆ ਬਈ, ਠੀਕ ਆ। ਤੇ ਆਹ ਬੱਚੇ ਦੇਖੋ ਕਿਵੇਂ ਚੜੇ ਫਿਰਦੇ ਨੇ ਉੱਪਰ।
ਇੱਧਰ ਮੇਰੀ ਵੀ।
ਲੈ ਤੁਸੀਂ ਵੀ, ਤੁਸੀਂ ਨਾ ਰਹਿ ਜਾਓ। ਹਾਂ ਹਾਂ, ਉਹ ਦੇਖੋ ਕਿਵੇਂ ਚੜੇ ਫਿਰਦੇ ਨੇ, ਮੇਰੇ ਸਾਲੇ ਬਾਂਦਰਾਂ ਵਾਂਗੂ ਚੜੇ ਫਿਰਦੇ ਨੇ।
ਮੇਰੀ ਬਣਾਈ ਹੁਣ ਵੀਰੇ ਇੱਕ ਮਾੜੀ ਜਿਹੀ।
ਲੈ ਦੇਖ ਦੇ, ਡਿੱਗ ਨਾ ਪਿਓ, ਖੜ ਰਿਹਾ ਉਧਰ, ਪ੍ਰੈਕਟਿਸ ਲਾਓ ਜਾ ਕੇ ਗਰਾਊਂਡ 'ਚ। ਚਲੋ ਚਲੋ। ਸਤਿ ਸ਼੍ਰੀ ਅਕਾਲ। ਆਹ ਦੇਖੋ ਬਈ ਜਵਾਕ ਕਿੰਨੀ ਇੱਜ਼ਤ ਕਰਦੇ ਆਪਣੀ। ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ। ਦੇਖੋ ਬਈ ਕਿੰਨੇ ਵਧੀਆ ਸੰਸਕਾਰ ਨੇ ਜਵਾਕਾਂ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਈ। ਬਹੁਤ ਵਧੀਆ ਜੀ, ਵਧੀਆ ਵਧੀਆ, ਬਹੁਤ ਇੱਜ਼ਤ ਕਰਦੇ ਨੇ। ਤੇ ਉਹ ਉਸਤਾਦ ਆਉਂਦਾ ਹਨਾ, ਤੇ ਉਹਦੇ ਪੈਰੀਂ ਹੱਥ ਲਾਉਣੇ ਸਾਰਿਆਂ ਨੇ, ਤੇ ਉਹ ਪੀਟੀਆਈ ਉਸਤਾਦ ਆ, ਤੇ ਤੁਹਾਡੀ ਪ੍ਰੈਕਟਿਸ ਉਹ ਲਵਾਊਗਾ ਅੱਜ, ਠੀਕ ਆ? ਹਾਂ ਹਾਂ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਉਣੀ ਆ ਸਾਰਿਆਂ ਨੇ।
ਸਰਕਲ ਬਣਾ ਲਓ, ਸਰਕਲ।
ਹਾਂ ਹਾਂ,
ਸਰਕਲ ਬਣਾ ਲਓ। ਓਏ ਹਜੇ ਤਾਂ ਭਰਾਵਾ ਸਟਾਰਟ ਹੀ ਨਹੀਂ ਹੋਇਆ।
ਚਲੋ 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 ਚਲੋ, ਆ ਜਾਓ ਕਰਾਂ, ਸਾਰੇ ਸਰਕਲ ਬਣਾ ਲਓ।
ਚਲੋ ਚਲੋ, ਸਰਕਲ
ਅੱਜ ਬਾਈ ਟ੍ਰੇਨਿੰਗ ਲਵਾਊਗਾ ਇਹਨਾਂ ਤੋਂ, ਕੁਝ ਨਾ ਕੁਝ ਨਵਾਂ ਸਿੱਖਾਂਗੇ, ਨਾਲੇ ਫਲਿੱਪਾਂ। ਤੇ ਅੱਜ ਫਲਿੱਪਾਂ ਵੀ ਦੇਖਿਓ ਮੁੰਡੇ, ਦੇਖੋਗੇ? ਫਿੱਟ ਹੋ? ਬਸ ਫਿਰ ਦਿਖਾ ਦਿਓ ਫਲਿੱਪਾਂ, ਠੀਕ ਆ? ਤੇ ਤੁਹਾਨੂੰ ਵੀ ਟ੍ਰੇਨਿੰਗ ਦੇਵਾਂਗੇ ਨਾਲ ਦੀ ਨਾਲ। ਸਾਰੇ ਜਾਣੇ ਸਰਕਲ ਬਣਾ ਲਓ, ਆ ਜਾਓ ਕਰਾਂ। ਹਾਂ, ਵਾਰਮ ਅਪ ਕਰਵਾ ਦਿਓ ਇਹਨਾਂ ਦਾ। ਤੇ ਬਾਈ ਹੁਣੀ ਕੁਝ ਟਾਈਮ ਲਈ ਬੱਚਿਆਂ ਨੂੰ ਵਾਰਮ ਅਪ ਕਰਵਾਉਣਗੇ। ਚਲੋ ਬਈ ਸਰਕਲ ਬਣਾ ਲਓ ਕਰਾਂ, ਖੜ ਜਾਓ ਕਰਾਂ, ਫਿੱਟ ਹੋ ਜਾਓ।
ਚਲੋ ਸਾਰਿਆਂ ਨੂੰ ਆਵਾਜ਼ ਸੁਣਦੀ ਹੈ ਮੇਰੀ?
ਚਲੋ ਚਲੋ, ਬਾਤ ਸੁਣਦੇ ਸਾਰਿਆਂ ਨੂੰ।
ਆ ਵਾਰਮ ਅਪ ਆਪਾਂ ਕਿਹੜਾ ਕਰਾਂਗੇ? ਡਾਇਨਾਮਿਕ, ਠੀਕ ਆ? ਕਿਹੜਾ ਕਰਾਂਗੇ?
ਡਾਇਨਮਿਕ।
ਡਾਇਨਾਮਿਕ ਵਾਰਮ ਅਪ, ਠੀਕ ਆ? ਚਲੋ ਸਭ ਤੋਂ ਪਹਿਲਾਂ ਨੈਕ ਤੋਂ ਸ਼ੁਰੂ ਕਰਦੇ ਆ। ਉੱਪਰ ਨੀਚੇ ਕਰੋ,
ਬਾਈ ਹੁਣੀ ਪ੍ਰੈਕਟਿਸ ਲਵਾ ਰਹੇ ਨੇ, ਵਾਰਮ ਅਪ ਕਰਵਾ ਰਹੇ ਨੇ।
ਚੇਂਜ,
ਗਰਦਨ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਦੀਆਂ ਸਾਰੀਆਂ ਐਕਸਰਸਾਈਜ਼ਾਂ ਕਰਾਉਣਗੇ, ਕਿਉਂਕਿ ਇਹ ਜ਼ਰੂਰੀ ਨੇ ਬਾਈ, ਕੋਈ ਇੰਜਰੀ ਨਹੀਂ ਹੁੰਦੀ ਨਾ।
ਚੇਂਜ,
ਲਓ ਜੀ, ਤੇ ਸਾਰੇ ਵਧੀਆ ਵਾਰਮ ਅਪ ਹੋ ਰਹੇ ਆ, ਬਹੁਤ ਵਧੀਆ। ਇਹ ਸਾਰੀਆਂ ਵਾਰਮ ਅਪ ਐਕਸਰਸਾਈਜ਼ਾਂ ਨੇ ਬਾਈ। ਹੁਣ ਜੰਪ ਵਾਲੀਆਂ ਐਕਸਰਸਾਈਜ਼ ਹੋਣ ਲੱਗ ਗਈਆਂ ਬਾਈ।
10, 17, 18, 19, 20, ਚੇਂਜ।
ਆਪਾਂ ਵਾਰਮ ਅਪ ਹੋਣ ਦੀ ਬਾਈ ਨੇ ਐਕਸਰਸਾਈਜ਼ਾਂ ਲਵਾਤੀਆਂ, ਕਿਉਂਕਿ ਬਾਈ ਨੂੰ ਵੀ ਜਲਦੀ ਨਹੀਂ ਦੀ ਜਵਾਕਾਂ ਦੀ ਹੋਰ ਵੀ ਪ੍ਰੈਕਟਿਸ ਲਵਾ ਦਿੰਦੇ। ਤੇ ਹੁਣ ਆਪਾਂ ਪ੍ਰੈਕਟਿਸ ਲਾਉਂਦੇ ਆ, ਤੇ ਆਪਾਂ ਲਾਵਾਂਗੇ ਕੱਟ ਸਾਲਟੋ ਦੀ ਪਹਿਲਾਂ ਪ੍ਰੈਕਟਿਸ। ਬਾਈ ਨੇ ਕੱਟ ਮਾਰਨਾ ਸਿਖਾਊ। ਪਹਿਲਾਂ ਦੱਸੋ ਬਾਈ ਕਿਵੇਂ ਕਰਨਾ?
ਪਹਿਲਾਂ ਕੱਟ ਮਾਰ ਕੇ ਜੰਪ ਲੈ।
ਹਾਂ, ਚੱਲ ਹੁਣ ਇਹਦੇ ਵਿੱਚ ਹੀ ਮਾਰ ਦੀ, ਮੈਂ ਹੈਗਾ। ਜਿੱਥੇ ਮਰਜ਼ੀ ਕੱਟ ਮਾਰੀ ਤੂੰ, ਮੈਂ ਨਾ ਨਾ, ਬੈਕ ਰੋਲ ਲਾਉਣ ਦੀ ਲੋੜ ਹੀ ਨਹੀਂ।
ਪਹਿਲਾਂ ਬੈਕ ਰੋਲ ਲਾ ਕੇ ਦੇਖਾਂ। ਮੈਂ ਘੁੰਮਿਆ ਨਹੀਂ ਬਾਈ।
ਤੂੰ ਚਾਹੇ ਕਾਪੀ ਨਾ ਘੁੰਮਿਆ ਹੋਵੇਂ, ਮੇਰੇ ਤੇ ਛੱਡ ਦੇ। ਤੂੰ ਮਾਰ ਦੀ ਬਿਨਾਂ ਡਰੇ, ਮੈਂ ਆਪੇ। ਤੂੰ ਚੱਲ ਜਿੱਧਰ ਮਰਜ਼ੀ, ਮੈਂ ਤੇਰੇ ਨਾਲ ਹੀ ਜਾਊਂ।
ਫੜ ਮਾਰਾ ਬਾਈ।
ਹਾਂ ਹਾਂ,
ਹੁਣ ਮਾਰੂ, ਹੁਣ ਮਾਰੂ।
ਹੋ ਗਈ ਓਏ ਗਾੜਾ ਤਾੜੀਆਂ।
ਵੱਜ ਗਈ।
ਹਾਈਟ ਲੈ। ਪਰਾਂ ਹੋ ਜਾ ਓਏ, ਉਹ ਲਗੋਰੀ ਕੋੜੇ ਆ ਗਏ, ਪਰਾਂ ਹੋ ਜਾਓ।
ਬੈਲਟਾਂ ਲੱਗਦੀਆਂ ਨਾਲ ਦੀ ਨਾਲ।
ਬੱਚੇ ਸਾਹਸ
ਆ ਚਲੋ ਬਾਈ
ਰੋਟੇਸ਼ਨ ਨਹੀਂ ਸੀ ਜਾ ਬਾਈ, ਹਾਈਟ ਨਹੀਂ ਸੀ, ਕੀ ਹਿਸਾਬ ਕਿਤਾਬ ਸੀ?
ਨਹੀਂ ਚਲੋ। ਨਾ ਹਾਈਟ ਸੀ ਨਾ ਰੋਟੇਸ਼ਨ ਇੰਨੀ ਵਧੀਆ ਸੀ।
ਚਲੋ ਉਹ ਪਰੇ ਹੋ ਜਾਓ।
ਪਰਾ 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 ਪਰਾ।
ਚੱਲਾਂ ਬਾਈ।
ਹਾਈਟ ਲੈ।
ਪਿੱਛੇ ਜੇ ਨਾ ਜਾ ਹੁਣ।
ਮੈਂ ਨਹੀਂ ਪਿੱਛੇ ਜਾਤੀ ਲੈ ਬਾਈ।
Very good.
ਮਾਰਦਾ ਨਹੀਂ ਤਾੜੀਆਂ।
ਡਰੀ ਨਾ, ਮਾਰ ਦੇ।
ਨਾ ਨਾ, ਜਾ ਕੇ ਜਾਣਾ ਯਾਰ।
ਓਏ ਥੱਪੜ ਮਾਰਿਆ।
ਨਹੀਂ ਹੁੰਦਾ।
ਓਏ ਵੀਰੇ ਵੀਰੇ ਫਸਾਇਆ
ਹੁਣ ਮਾਰੂ ਬਾਈ।
ਮੈਂ ਕਿੰਨਾ ਟਾਈਮ ਹੋ ਗਿਆ ਮਾਰੇ ਨੂੰ, ਮੈਂ ਹੁਣ ਮਾਰ ਦੂੰ।
ਗੋਲੀ ਜਿੱਤੀ ਇੱਧਰ ਮੜਾ ਸਾਈਡ ਮਾਰ
ਘੁੰਮਿਆ ਨਹੀਂ ਬੈਕ ਰੋਟੇਸ਼ਨ ਨਹੀਂ, ਬੈਕ ਰੋਲ ਲਾਇਆ ਨਹੀਂ ਕਦੇ।
ਬੈਕ ਰੋਟੇਸ਼ਨ ਤੇਰੀ ਸਾਰਿਆਂ ਨਾਲੋਂ ਵਧੀਆ।
ਪੜ ਖਾਣੇ
ਵਧੀਆ।
ਤੂੰ ਖੜਾ ਹੋ ਕੇ ਮਾਰਦਾ, ਫਿਰ ਇਹ ਕੀ ਆ ਤੇਰੇ ਲਈ?
ਚਲੋ ਫਿਰ।
ਚੱਲ
ਥੋੜਾ ਕੌਨਫੀਡੈਂਸ ਲੈ ਕੇ ਆ ਤੇ।
ਚੜ੍ਹ, ਨਾਲੇ ਇੰਨਾ ਭੱਜ ਕੇ ਨਾ, ਸਿਰਫ ਇੱਥੋਂ ਐਂ ਕਰ ਬਸ, ਇੰਨਾ ਇੰਨਾ ਕਾ ਆਪੇ ਆਪ ਆਊ।
ਹਾਂ, ਜੰਪ ਹੀ ਦੇਣਾ ਤੈਂ,
ਇੱਥੋਂ ਖੜ ਕੇ ਫੜ ਲਿਆ,
ਸਪਰਿੰਗ ਬਣਨਾ ਬਸ। ਠੀਕ ਹੈ।
ਠੀਕ ਆ ਬਾਈ, ਬਹੁਤ ਵਧੀਆ।
ਲਵਾਵਾਂਗੇ ਤੇਰੀਆਂ।
ਮੈਂ ਲਾਉਂ।
ਹਾਂ, ਤੇ ਰੱਸੇ ਨਾਲ ਬੰਨ ਕੇ ਨਾ ਆਇਆ ਲਵਾਉਣਾ ਪਵੇ।
ਮੈਂ ਲਾਉਂ ਬਾਈ।
ਠੀਕ ਆ,
ਗੋਲ ਉਹ ਭੱਜ ਲੈ।
ਮਾਰ ਦੇ ਬਿਨਾਂ ਡਰੇ।
ਉਹ ਆ ਜਾਣ ਦੇ ਉਹਨੂੰ।
ਆਏ ਵੀਰੇ ਆਏ
ਤੂੰ ਹੀ ਤੜਾ ਲੇਗਾ,
ਕੋਲ ਖੜ ਜਾਓ ਮਾੜਾ ਜਿਹਾ ਬਾਈ।
ਕੋਲ ਨਹੀਂ ਖੜਨਾ ਹੁਣ
ਡਿੱਗਣਾ ਹੈਗਾ।
ਪਤਾ ਕੀ ਆ,
ਤੂੰ, ਉਹ ਕਹੋ ਚਾਹੇ ਹੈਂਗ ਹੋ ਜੇ, ਸੱਟ ਨਹੀਂ ਵੱਜਦੀ।
ਟਾਈਮ ਬੜਾ ਹੋ ਗਿਆ ਬਾਈ।
ਆਦੇ ਹੁਣ ਮਾਰੀ ਤਾਂ ਹੈਗੀ ਆ।
ਮਾੜਾ ਕੋਲ ਖੜ ਜਾਓ ਬਸ।
ਡਿੱਗਣਾ, ਪੈਰਾਂ ਤੇ ਖੜਨਾ ਹੈਗਾ, ਸੱਟ ਖਾ ਲੇਗਾ। ਹਾਂ, ਏਦਾਂ ਤੇ ਦੂਜੇ ਲੋਟ ਲਾ ਦੇ। ਹਾਂ, ਲਾਈ ਚੱਲ ਫਿਰ, ਕੌਣ ਰੋਕਦਾ?
ਚੱਲ ਖਾ,
ਮਾਰੀਆਂ ਨਹੀਂ ਥੋੜੀ। ਹਾਂ, ਤਾੜੀਆਂ ਤਾੜੀਆਂ।
ਲਓ ਜੀ, ਵੱਜ ਗਈ।
ਓਏ, ਪਰੇ ਪਰੇ ਮਾਤਾ ਠੀਕ ਬੜਾ ਕੱਪੜਾ।
ਬਾਈ ਮਾਰ ਕੇ ਦਿਖਾਊਗਾ ਬਾਈ ਹੁਣ।
ਚੱਲ, ਫਰੰਟ ਮਾਰੇਂਗੇ ਨਾ?
ਪਹਿਲਾਂ ਵੀ ਫਰੰਟ ਤੇ ਪਰੇ ਹੋ ਜਾ ਓਏ।
ਇੱਥੋਂ ਮਾਰੀ, ਇੱਥੋਂ ਹਾਈਟ ਲਈ। ਹਾਈਟ ਨਹੀਂ ਲੈ ਰਿਹਾ।
ਹੈਂਡ ਸਪ੍ਰਿੰਗ ਸਿਖਾ, ਫਰੰਟ ਹੈਂਡ, ਫਰੰਟ।
ਇਹਨਾਂ ਨੂੰ back handspring ਸਿਖਾਉਣਾ। ਆ ਜਾਓ ਸਾਰੇ, ਲਾਈਨ ਬਣਾ ਲਓ ਇੱਥੇ।
ਲਓ, ਨੋਟ ਕਰ ਲਓ ਕਰਾਂ ਬਾਈ ਵੀ back handspring ਸਿੱਖਣੀ ਕਿੱਦਾਂ ਗਈ, ਤੇ ਬਾਈ ਕੱਲੇ ਕੱਲੇ ਤਰੀਕੇ ਦੱਸੂਗਾ back handspring ਸਿੱਖਣ ਦੇ। ਤੇ ਅੱਜ ਆਪਣੀ ਪ੍ਰੈਕਟਿਸ ਹੈਗੀ ਆ ਜਿਮਨਾਸਟਿਕ ਵਾਲੀ, ਹੈ ਨਾ ਬਾਈ? ਜਿਮਨਾਸਟਿਕ ਕੈਲਿਸਥੈਨਿਕ ਅੱਜ ਦੀ ਪ੍ਰੈਕਟਿਸ ਆ ਜੋ।
ਵੀਡੀਓ ਕੌਣ ਬਣਾਊ? ਬਣਾ ਦੇ ਤੂੰ।
ਬਣਾ ਦੇ।
ਇੱਧਰ ਚੱਲ, ਆ ਜਾ ਇੱਥੇ, ਆ ਜਾ।
ਇੱਧਰ ਆ ਜਾ ਮੇਰੇ ਵਾਲੀ ਸਾਈਡ, ਵੀਡੀਓ ਬਣਾ ਦੇ ਬਾਈ ਦੀ ਸਾਰੀ ਬਣਾਈ।
ਹਾਂ, ਉਧਰ ਨੂੰ ਮੂੰਹ, ਹੱਥ ਉੱਪਰ। ਤੇਰਾ ਕੰਮ ਹੱਥ ਉੱਤੇ, ਗਰਦਨ ਪਿੱਛੇ। ਹਾਂ, ਪਿੱਛੇ ਡੱਪਾ ਡੱਪਾ ਡੱਪਾ, ਹੱਥ ਲਾ, ਹੱਥ ਲਾ, ਪੈਰ ਘੁੰਮ ਜਾ।
ਵੈਰੀ ਗੁੱਡ। ਹਾਂ, ਬਹੁਤ ਸੋਹਣਾ, ਬਹੁਤ ਸੋਹਣਾ।
ਹੱਥ ਲਾ ਕੇ ਪੈਰ ਘੁੰਮ ਜਾਣਾ, ਠੀਕ ਆ? ਹੱਥ ਉੱਤੇ, ਗਰਦਨ ਪਿੱਛੇ, ਹੱਥ ਲਾ ਲਾ, ਹੱਥ ਲਾ ਲਾ, ਲਾ ਹੱਥ, ਹੱਥ ਹੱਥਾਂ ਤੇ ਵੇਟ ਲੈਣਾ, ਠੀਕ ਆ?
ਘੁੰਮ ਗਏ, ਬਹੁਤ ਵਧੀਆ। ਹੱਥਾਂ ਤੇ ਵੇਟ ਲੈਣਾ।
ਚੱਲ ਇੱਧਰ, ਹੱਥ ਉੱਤੇ, ਗਰਦਨ ਪਿੱਛੇ, ਡੱਪਾ ਡੱਪਾ, ਹੱਥ ਲਾ ਲਾ। ਬਹੁਤ ਵਧੀਆ ਆਏ।
ਬਹੁਤ ਸੋਹਣਾ। ਆਹ ਦੇਖੋ ਕਿੰਨਾ ਵਧੀਆ ਮਾਰਿਆ ਨੇ।
ਹੱਥ ਉੱਤੇ, ਗਰਦਨ ਪਿੱਛੇ, ਚੱਲ ਡੱਪਾ
ਬਹੁਤ ਸੋਹਣਾ, ਬਹੁਤ ਸੋਹਣਾ। ਚੱਲ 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 ਚੱਲ।
ਲਾ। ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਚਲੋ ਦੁਬਾਰੇ, ਹੱਥ ਉੱਤੇ, ਗਰਦਨ ਪਿੱਛੇ।
ਚਲੋ ਚਲੋ ਚਲੋ।
ਹਾਂ, ਹੱਥ ਉੱਤੇ, ਗਰਦਨ ਪਿੱਛੇ, ਗਰਦਨ ਪਿੱਛੇ, ਡੱਪਾ ਡੱਪਾ।
ਰੈਡੀ ਹੋ? ਜੀ ਕਹਿ ਕੇ ਬੋਲਣਾ ਜੀ। ਚਲੋ ਲਾਵੋਗੇ? ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਇੱਧਰ ਕਬੱਡੀ ਦੀ ਪ੍ਰੈਕਟਿਸ ਲੱਗ ਰਹੀ ਆ।
ਚੱਲ, ਹਾਂ,
ਇਹ ਨਾ ਤੁਸੀਂ ਜਿਹੜੇ ਬੈਕ ਰੋਲ ਲਾਉਂਦੇ ਹੋ, ਫਰੰਟ ਰੋਲ ਸਿੱਖਿਆ ਕਰੋ, ਉਹ ਲਾਵੋਗੇ ਫੇਰ ਤੁਹਾਡੀ ਇਹ ਵੱਜਣ ਲੱਗੂਗੀ, ਠੀਕ ਆ?
ਗਰਦਨ।
ਇਹ ਪਹਿਲਾਂ ਬੈਕ ਰੋਲ, ਫਰੰਟ ਰੋਲ ਕਾਹਦੇ ਲਵਾਉਂਦੇ ਜੀ? ਉਹ ਜ਼ਰੂਰੀ ਨੇ ਆਪਣੇ ਲਈ, ਉਹਦੇ ਨਾਲ ਰੋਟੇਸ਼ਨ ਬਣ ਜਾਂਦੀ। ਜਿਵੇਂ ਹੁਣ ਮੈਂ ਫਰੰਟ ਫਲਿੱਪ ਮਾਰੀ ਆ, ਉਹਦੇ ਲਈ ਫਰੰਟ ਰੋਲ ਜ਼ਰੂਰੀ ਨੇ। ਬੈਕ ਮਾਰਦਾ, ਉਹਦੇ ਲਈ ਬੈਕ ਰੋਲ ਜ਼ਰੂਰੀ ਨੇ ਆਪਣੇ, ਕਿਉਂਕਿ ਫਿਰ ਸੱਟ ਨਹੀਂ ਵੱਜਦੀ। ਜੇ ਉੱਤੋਂ ਆਪਾਂ ਹਾਈਟ ਲੈ ਕੇ ਮਾੜਾ ਜਿਹਾ ਘੁੰਮਣਾ ਹੁੰਦਾ, ਪੈਰ ਆਟੋਮੈਟਿਕ ਥੱਲੇ ਲੱਗ ਜਾਂਦੇ ਨੇ ਜੀ।
ਬਾਈ, ਹੁਣ ਟੇਢੇ ਲੋਟ। ਹਾਂ, ਹੱਥ ਉੱਤੇ।
ਆ ਦੇਖੋ ਵੀ ਨਵੇਂ ਨਵੇਂ ਤਰੀਕੇ ਆ, ਦੇਖੋ ਕਿਵੇਂ ਸਿੱਖਣੀ ਆਪਾਂ back handspring. Side ਤੇ ਨੂੰ ਨਹੀਂ, ਉੱਪਰ ਹੀ ਰੱਖ, ਲੱਤਾਂ ਉੱਪਰ ਹੀ ਰੱਖਣੀਆਂ,
ਸਿੱਧਾ ਸਿੱਧਾ, ਟੇਢਾ ਨਹੀਂ ਹੋਣਾ ਹੈਗਾ। ਚਲੋ ਸਿੱਧਾ ਰੱਖਣਾ ਬੈਲੈਂਸ ਤੇ ਸਾਈਡ ਤੇ ਨੂੰ ਜਾਣਾ ਨਹੀਂ ਹੈਗਾ, ਸਿੱਧਾ ਉਤਰਨਾ,
ਹਾਂ, ਬਹੁਤ ਵਧੀਆ। ਪੈਰ ਸਿੱਧੇ ਲਾਓ, ਪੈਰ ਸਿੱਧੇ,
ਬੈਲੈਂਸ ਸਿੱਧਾ,
ਸਿੱਧਾ ਉਤਰਨਾ, ਸਾਈਡ ਤੇ ਨਹੀਂ ਉਤਰਨਾ, ਸਿੱਧਾ ਉਤਰਨਾ। ਪੈਰ ਲਾ ਕੇ ਪੈਰ ਥੱਲੇ ਲਾਉਣੇ ਆ, ਸਿੱਧੇ ਲੋਟ।
ਪੈਰ ਸਿੱਧੇ ਲਾ ਲਓ,
ਪੈਰ ਉਧਰ ਨੂੰ, ਉਧਰ ਨੂੰ, ਹਾਂ ਪੈਰ ਸਿੱਧੇ ਲਾਉਣੇ ਥੱਲੇ।
ਉਹ ਪਿੱਠ
ਹੱਥ ਉੱਤੇ।
ਸਿੱਧਾ ਰਹੀ, ਸਿੱਧਾ। ਹਾਂ, ਐਦਾਂ ਬਹੁਤ ਵਧੀਆ। ਉਹ ਤੋਂ ਸਿੱਖੋ, ਉਹ ਜਵਾਕ ਤੋਂ।
ਹਾਂ, ਬਹੁਤ ਵਧੀਆ।
ਠੀਕ ਆ, ਆ ਵੀ ਬਹੁਤ ਵਧੀਆ। ਪੈਰ ਲਾਉਣੇ ਆ ਸਿੱਧੇ ਥੱਲੇ। ਉਹ ਐਦਾਂ ਨਹੀਂ, ਪੈਰ ਥੱਲੇ ਲਾਉਣੇ ਆਗੇ
ਆਏ ਨਹੀਂ, ਗੋਡੇ ਨਹੀਂ ਲਾਉਣੇ, ਪੈਰ ਲਾਉਣੇ ਆ।
ਐਦਾਂ। ਠੀਕ ਆ, ਇਹ ਵੀ ਵਧੀਆ ਰਿਹਾ।
ਹੱਥ ਲਾਓ। ਜੰਪਿੰਗ ਵਾਲੀ 1 2 3, ਠੀਕ ਹੈ, ਜੋ ਕਿ ਇਹ ਜ਼ਰੂਰੀ ਆ ਆਪਣੇ back handspring ਜਾਂ ਬੈਕ ਸਮਰਸੌਲਟ ਲਈ, ਠੀਕ ਹੈ।
ਜੰਪਿੰਗ ਵਾਲੀ ਮੂਵਮੈਂਟ ਸਿਖਾਉਣਗੇ ਬਾਈ ਜੀ।
ਆ ਲਾਈਨ ਤੇ ਖੜ ਜਾਓ।
ਮੂਵਮੈਂਟ ਪਹਿਲਾਂ ਬਹੁਤ ਜ਼ਰੂਰੀ ਆ। ਦੇਖੋ, ਪਹਿਲੀ ਮੂਵਮੈਂਟ ਆਹ
ਉਹ ਚੋਪੇ, ਉਹ ਲਾਈਨ ਤੇ ਆ ਜਾਓ
ਆ ਸਮਾਰ ਕੇ ਧਿਆਨ ਨਾਲ ਦੇਖੋ ਓਏ,
ਪਹਿਲੀ ਮੂਵਮੈਂਟ ਕਿਹੜੀ ਆ?
ਸਾਰੇ, ਸਾਰੇ ਆ ਜਾਓ ਆ ਲਾਈਨ ਤੇ, ਸਾਰੇ ਲਾਈਨ ਤੇ ਖੜੋ।
ਪੂਰਾ ਧਿਆਨ ਨਾਲ ਦੇਖੋ।
ਪਹਿਲੀ ਮੂਵਮੈਂਟ 1 ਹੋ ਗਈ, ਠੀਕ ਹੈ।
ਠੀਕ ਆ, ਚਲੋ
ਦੂਜੀ ਮੂਵਮੈਂਟ 2, 2 ਦੇ ਵਿੱਚ ਦੇਖ ਲਓ, ਹੱਥ ਪਿੱਛੇ ਹੋਣਗੇ, ਗੋਡੇ ਬੈਂਡ। 3 ਦੇ ਵਿੱਚ ਜੰਪ ਸਿੱਧਾ ਉੱਤੇ, ਠੀਕ ਹੈ।
ਥੋੜੀ ਜਗ੍ਹਾ ਦੇ ਲਓ ਆਪਦੇ ਆਪ ਚ, ਜੰਪ ਮਾਰ ਲਈ। ਐ ਫਸ ਕੇ ਖੜ ਗਏ ਤੁਸੀਂ ਤਾਂ।
ਚਲੋ ਚਲੋ
ਚਲੋ ਹੋ ਗਏ 1 2 3।
ਚਲੋ ਚਲੋ,
ਹਾਂ, ਚਲੋ ਅਗੇਨ 1 2 3, ਗੁੱਡ। ਅਗੇਨ। ਚਲੋ ਹਾਂ ਕਰੋ, ਆਪਦੀ ਕਾਊਂਟਿੰਗ ਨਾਲ ਕਰੋ।
ਆਪਣੇ ਆਪ ਕਰੋ। 3। ਹਾਂ,
ਹਾਂ, ਉੱਤੇ ਜਾਓ। ਹਾਂ,
ਬਾਈ, ਹੁਣ ਆਪਾਂ ਕੱਟ ਮਾਰ ਕੇ back handspring 3 ਤੇ ਇੱਕ ਸਮਰਸੌਲਟ, ਜਿਹਨੂੰ ਕਿ ਆਪਾਂ ਕੱਟ ਸਾਲਟੋ ਕਹਿ ਦਿੰਦੇ ਆ।
ਓਏ ਲੜਿਆ ਨਾ ਕਰੋ।
ਤੇ ਬਾਈ ਹੁਣੇ ਤੋਂ ਉਹ ਟ੍ਰੇਨਿੰਗ ਲੈਂਦੇ ਆ, ਆਇਓ ਦੇਖਦੇ ਆ।
ਹਾਂ, ਮਾਰ ਦੇ, ਹਾਂ ਮਾਰ। ਤੂੰ ਫਿਰ ਇੱਧਰ ਨੂੰ ਕਾਹਤੋਂ ਆਉਣਾ, ਉੱਧਰ ਨੂੰ ਜਾ।
ਦੁਬਾਰਾ ਮਾਰੋ
ਤੂੰ ਸਿੱਧਾ ਜਾ, ਮੇਰੇ ਉੱਤੇ ਨਾ ਚੜ। ਨਹੀਂ ਮਾਰੀ ਚੱਲੀ, ਜੋ ਤਾਂ ਥੱਕ ਦਾ ਨਹੀਂ ਮਾਰੀ ਚੱਲੀ। ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ, ਲੰਬੀਆਂ ਮਾਰ, ਲੰਬੀ ਚੱਲ।
ਅਰੇ ਮੈਂ ਬਲੈਕ ਸਲਿੱਪ ਮਾਰਦਾ ਬੜੀ ਬਣਾਈ।
ਹੁਣ ਤਿੰਨ ਮਾਰ ਕੇ ਸਮਰਸੌਲਟ ਮਾਰ, ਚੱਕਰ ਆਉਂਦੇ ਹੋਣਗੇ।
ਬਾਈ ਜੀ, ਹੁਣ ਆਪਾਂ ਨੂੰ ਦੱਸਣਗੇ ਆਪਾਂ ਕੀ ਲਾਉਣੇ ਆ ਬਾਈ।
ਕੱਟ, ਤਿੰਨ back handspring ਤੇ ਸਮਰਸੌਲਟ। ਉਦੋਂ ਬਾਅਦ ਡਰਨਾ ਨਹੀਂ, ਉਦੋਂ ਬਾਅਦ ਫਿਰ ਸਟ੍ਰੇਟ ਬੋਡੀ ਮਾਰਾਂਗੇ।
ਠੀਕ ਆ ਬਾਈ, ਠੀਕ ਆ ਬਾਈ, ਰੈਡੀ ਰਹੋ ਮੁੰਡਿਓ, ਲਾਈਨ ਬਣਾ ਲਓ, ਤਾੜੀਆਂ ਰੱਖਿਓ ਤਿਆਰ, ਠੀਕ ਆ?
ਚੱਲ ਜਾ ਪਿੱਛੇ,
ਹੁਣ ਮਾਰਾਂਗੇ ਆਪਾਂ।
ਡਰੀ ਨਾ ਤੂੰ, ਮਾਰ ਦੀ, ਮੈਂ ਆਪੇ ਪਹੁੰਚ
ਆਇਆ ਖੇਡੀ ਆ ਓਏ, ਓਏ ਖੇਡੀਏ।
ਇੱਕ ਮਿੰਟ ਬਸ, ਆਹੀ ਵੀਡੀਓ ਪਰੇ ਜਾ, ਇਹਨਾਂ ਕੋ ਪਰੇ ਜਾ।
ਸਮਰਸੌਲਟ ਬਿਨਾਂ ਡਰੇ ਚੱਲ। 1 2 3, ਚੱਲ ਮਾਰ ਦੇ। ਬਹੁਤ ਵਧੀਆ, ਹਾਈਟ ਸੋਹਣੀ ਸੀ।
ਬਹੁਤ ਵਧੀਆ, ਬਹੁਤ ਵਧੀਆ। ਤੀਜੀ ਸਲੋ ਕਾਹਤੋਂ ਮੈਂ ਕਰਤੀ ਸੀ ਬੈਕ
ਮੈਂ ਭੁੱਲ ਗਿਆ ਸੀ, ਮੈਂ ਕਿਹਾ ਤੀਜੀ ਮਾਰ ਕੇ ਮੈਂ ਕਿਹਾ ਇਹਦੇ ਚ ਕੱਟ ਸਲਟੋ ਮਾਰਨੀ। ਕਿਹੜੀ ਲਾਉਣੀ ਆ ਬਈ ਹੁਣ?
ਹੈਂਡ ਸਟੈਂਡ ਕਰ, ਹੈਂਡ ਸਟੈਂਡ ਤੋਂ ਬਾਅਦ ਕੱਟ ਕਰ, ਉਸ ਤੋਂ ਬਾਅਦ ਸਮਰਸੌਲਟ ਮਾਰੀ। ਠੀਕ ਹੈ, ਚੱਲ।
ਦੇਖੋ ਬਾਈ, ਇਹ ਵੀ ਆਪਾਂ ਫਸਟ ਟਰਾਈ ਕਰ।
ਇੱਕ ਵਾਰ ਚ ਹੀ ਮਾਰਨਾ ਤੇ ਫੁੱਦੂ ਗੱਲਾਂ ਨਾ ਕਰੀ ਵੀ ਮਾਰੇ ਨਾ ਤੂੰ। ਚੱਲ
ਬਸ ਠੀਕ ਆ ਬਾਈ, ਚੱਲ। ਹੈਂਡ ਸਟੈਂਡ ਕੱਟ ਸਮਰ।
ਬਾਨਾ। ਹਾਂ ਵੀ ਚੱਲ,
ਹਾਂ, ਹੁਣ ਮਾਰੂ, ਹੁਣ ਮਾਰੂ, ਹੁਣ ਮਾਰੂ, ਹੁਣ ਮਾਰੂ,
ਕੱਟ ਮਾਰ ਸੱਜ ਨਾਲ, ਫਿਰ 100 ਉੱਠ ਜਾ।
ਲੈ ਹੁਣ ਮਾਰੂ।
ਪਹਿਲਾਂ ਸਿੱਧਾ ਹੋ। ਹਾਂ ਚੱਲ, ਬਹੁਤ ਵਧੀਆ, ਬਹੁਤ ਵਧੀਆ ਹਾਈਟ। ਦੁਬਾਰੇ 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 ਸੈਲਫ ਮਾਰੀ। ਹੁਣ ਮੈਂ ਕੋਲ ਖੜਾ ਤਾਂ ਹੱਥ ਪੈਰ ਉਹ ਹੱਥ ਮਾਰਨੀ ਆ ਬਸ, ਸਮਰਸੌਲਟ ਨਹੀਂ।
ਤੇ ਹੁਣ ਬਾਈ ਹੁਣੀ ਆਪ ਮਾਰ ਕੇ ਦਿਖਾਉਣਗੇ, ਕੋਚ ਸਾਹਿਬ ਆਪ ਹੋਏ ਮੂਰੇ, ਬੈਕ ਹੈਂਡ ਸਪਰਿੰਗਾਂ ਲਾਉਣਗੇ ਬਾਈ ਹੁਣੀ। ਬਹੁਤ ਵਧੀਆ ਬਾਈ, ਬਹੁਤ ਵਧੀਆ। ਲਓ ਬਾਈ।
ਭੈਣ ਚੋ ਮੇਰੇ ਨਾਲ ਮਾਰੀ।
ਹਾਂਜੀ, ਹੁਣ ਜੰਪ ਦੇ ਕੇ ਬੈਕ ਹੈਂਡ ਸਪਰਿੰਗ ਲਵਾਉਂਦੇ ਆ।
ਜਿਹੜੇ ਜੰਪ ਵਾਲੇ ਆ ਬਸ ਉਹੀ ਆਓ।
ਜਿਹੜੇ ਜੰਪ ਲਾ ਕੇ ਮਾਰਦੇ ਆ ਬਾਈ, ਉਹੀ ਆਉਣਾ।
ਓਏ ਤੂੰ ਨਹੀਂ ਲਾਉਂਦਾ ਓਏ, ਦੋ ਹੀ ਲਾਉਂਦੇ ਆ। ਪਿੱਛੇ ਜਾ ਬਸ।
ਰੋਜ਼ ਦੀ ਤਰ੍ਹਾਂ ਬਈ ਅੱਜ ਵੀ ਸੇਵਾ ਆਈ ਹੈਗੀ ਦੋ ਜਣਿਆਂ ਵੱਲੋਂ, ਤੇ ਰੈਂਕੂ ਧਾਰਨੀ ਵੱਲੋਂ, ਤੇ ਉਹਨਾਂ ਦੀ ਬੇਟੀ ਦਾ ਜਨਮ ਦਿਨ ਸੀ ਅੱਜ, ਉਹ ਖਰਾਬ ਸੀਗਾ, ਤੇ ਉਹਨਾਂ ਦੀ ਬੇਟੀ ਦਾ ਅੱਜ ਜਨਮ ਦਿਨ ਸੀਗਾ ਬਾਈ, ਤੇ ਉਹਨਾਂ ਨੇ ਕੇਲਿਆਂ ਤੇ ਕਾਲੇ ਚਨਿਆਂ ਦੀ ਸੇਵਾ ਕੀਤੀ ਹੈਗੀ। ਦੂਜੀ ਸੇਵਾ ਹੈਗੀ ਆ ਸਹੌਰ ਤੋਂ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਦਿਲੋਂ।
ਦੇ ਦੇ ਗੇੜਾ ਇੱਕ ਹੁਣ, ਬਾਅਦ ਚ ਦੇਖਦੇ ਆਂ। ਉਹ ਬੈਠੇ ਰਹੋ ਇੱਥੇ ਹੀ, ਬਹਿ ਜਾਓ ਹਜੇ।
ਉਹ ਵਾਧੂ ਨੇ ਦੋ ਲਪੇਟ ਦੋ, ਹੁਣ ਖਾਦੇ ਨਹੀਂ ਜਾਂਦੇ ਦੋ ਕੇਲੇ, ਕੁਛ ਨਹੀਂ ਹੁੰਦਾ। ਆਹ ਦੇਖ ਲਓ ਬਾਈ, ਐਡਾ ਵੱਡਾ ਬੰਦਾ ਹੈ ਆਰਮੀ ਦੇ ਵਿੱਚ ਹੋਵੇ, ਦੋ ਕੇਲੇ ਨਹੀਂ ਲੰਘਦੇ, ਦੇਖ ਲਓ ਹੈ।
ਖਾ ਲਾ, ਖਾ ਲਾ ਯਾਰ। ਦੋ ਕੇਲੇ ਨਹੀਂ ਪਚ ਸਕਦੇ ਉਹਦੇ। ਦੇਖਣ ਨੂੰ ਹੀ ਬੜਾ ਲੱਗਦਾ, ਉਦੋਂ ਅੰਦਰੋਂ ਕਮਜ਼ੋਰ ਹੈਗਾ ਬੰਦਾ ਉਹ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ, ਹਨਾ, ਟਾਈਮ ਕੱਢ ਕੇ ਆਪਣੇ ਲਈ ਸੁਧਾਰ ਤੋਂ ਆਇਆ, ਪਿੰਡ ਲੋਹਗੜ੍ਹ ਬਾਈ ਹੁਣੀ ਸੁਧਾਰ ਰਹਿੰਦੇ ਨੇ।
ਕੱਲ ਸੇਵਾ ਇਹਨਾਂ ਦੀ ਸੀ,
ਤੇ ਸੇਵਾ ਸੀ ਅੱਜ ਬਾਈ ਰੇਂਕੂ ਧਾਰਨੀ, ਉਹਨਾਂ ਦੀ ਬੇਟੀ ਦਾ ਜਨਮ।
ਕੱਲ ਬਾਈ ਇਹਨਾਂ ਦੀ ਸੀ ਸੇਵਾ, ਕੱਲ ਬਾਈ ਦੀ ਸੇਵਾ ਸੀਗੀ ਇਹਨਾਂ ਦੀ।
ਹਾਂ, ਕੱਲ ਬਾਈ ਉਹਨਾਂ ਦੀ ਸੇਵਾ ਸੀ, ਜਸਵਿੰਦਰ ਬਾਈ ਦੀ ਤੇ ਬਾਈ ਦੇ ਭਰਾ ਦੀ, ਤੇ ਬਾਈ ਨੇ ਬਹੁਤ ਘੈਂਟ ਸੇਵਾ ਕੀਤੀ।
ਚਲੋ ਬੈਠੋ ਸਰ,
ਆਪਾਂ ਬਲੌਗ ਪਾਵਾਂਗੇ, ਉਹ ਵੀ ਚੈੱਕ ਕਰਿਓ, ਠੀਕ ਆ ਆਪਣਾ।
ਮਿਲ ਗਏ ਬਾਈ ਤੁਹਾਨੂੰ ਕੇਲੇ, ਲੈ ਜਾਓ ਇੱਧਰ ਹੀ।
ਤੇ ਧੰਨਵਾਦ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ।
ਬਾਈ ਯਾਰ ਖਰਾਬ ਹੋ ਬੈਠੋ, ਐ ਨਹੀਂ ਮਿਲਣੇ ਹੈਗੇ।
Thank you, ਤੇ ਬਾਈ ਦਾ ਦਿਲੋਂ ਧੰਨਵਾਦ ਇੱਥੇ ਆਉਣ ਲਈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ।